ਛੇ ਲੱਖ ਲਫ਼ਜ਼ ਹੈ ਹਿੰਦੀ 'ਚ, ਪਰ ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ। ਉਹ ਦਸ ਬਾਰਾਂ ਹੀ ਬੋਲਦਾ ਹੈ। ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ। ਉਹ ਬੋਲਦਾ ਹੈ, ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ। ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਹੈ ਜੇ ਗੱਲਾਂ ਵੀ ਬੋਲ ਦਿਆ ਕਰ, ਨਹੀਂ ਬੋਲਿਆ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਸੁਨੇਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਕ੍ਰਿਸਮਸ ਡੇ, ਅਸੀਂ ਆਪਣੀਆਂ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਸਾਰੇ ਇਕੱਠੇ ਮਨਾਉਂਦੇ ਆ ਵੀਰੋ, ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕਦੇ ਇੱਧਰ ਕਦੇ ਇੱਧਰ, ਐ ਨਹੀਂ ਹੁੰਦਾ। ਸਰਹੱਦ ਪਰ ਤਣਾਅ ਹੈ ਕਿਆ, ਪਤਾ ਕਰੋ ਕਹੀਂ ਪੇ ਚੁਣਾਵ ਹੈ ਕਿਆ। ਇਹ ਨਫ਼ਰਤ ਦੀ ਰਾਜਨੀਤੀਆਂ ਕਰਦੇ ਆ ਵੀਰੋ। Welcome ਕੀਤਾ, ਖੈਰ ਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ ਹੈ। ਵੀਰੋ, ਇਹ ਧਰਤੀ, ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ। ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਨੀਹਾਂ ਦੇ ਵਿੱਚ ਚਿਣਵਾਈ ਹੋ ਰਹੀ ਸੀ, ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ। ਸੋ ਵੀਰੋ, ਜਦੋਂ ਮਲੇਰਕੋਟਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ। ਸੋ ਜਿੰਨੀ ਵਾਰੀ ਦੋ ਹਜ਼ਾਰ ਚੌਦਾਂ ਤੋਂ ਲੱਗਿਆ ਮੈਂ, ਆ ਨਾਲ ਹੀ ਕਾਲਜ ਹੈ, ਸਭ ਤੋਂ ਪਹਿਲੀ ਟਰਾਫੀ ਵੀ ਇੱਥੋਂ ਹੀ ਜਿੱਤੀ ਸੀ। ਉਹ ਤੋਂ ਬਾਅਦ ਮਲੇਰਕੋਟਲੇ ਵਾਲੇ ਟਰੋਫੀਆਂ ਹੀ ਵੰਡੀ ਜਾਂਦੇ ਆ, ਕਦੇ ਐਮਪੀ ਬਣਾ ਦਿੰਦੇ ਆ, ਕਦੇ ਐਮਐਲਏ ਬਣਾ ਦਿੰਦੇ ਆ, ਫੇਰ ਐਮਪੀ ਬਣਾ ਦਿੰਦੇ ਆ, ਫੇਰ ਐਮਐਲਏ ਬਣਾ ਦਿੰਦੇ ਆ। ਤੁਹਾਡਾ ਦੇਣਾ ਕੋਈ ਨਹੀਂ ਦੇ ਸਕਦਾ ਮਹਾਰਾਜ, ਬਹੁਤ ਕਮਾਲ। ਹੁਣ ਵੀ ਦੇਸ਼ ਦੇ ਵਿੱਚ ਦੋ ਰਾਉਂਡ ਹੋ ਗਏ, ਤਿੰਨ ਹੋਣ ਵਾਲੇ ਨੇ। ਵੀਰੋ, ਮੋਦੀ ਦੇ ਭਾਸ਼ਣਾਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ। ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫ਼ਰਤ ਦੀ ਰਾਜਨੀਤੀ ਕਰਦਾ, ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ। ਦਸ ਸਾਲਾਂ ਬਾਅਦ ਵੀ ਮੈਂ ਦੋ ਸਾਲਾਂ, ਸਵਾ ਦੋ ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਕਿ ਮੈਂ ਸਕੂਲ ਬਣਾਤੇ, ਮੈਂ ਹਸਪਤਾਲ ਬਣਾਤੇ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਇੱਕ ਕਰੋੜ ਰੁਪਇਆ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦੇਣਾ, ਰਾਸ਼ਨ ਘਰ ਘਰ ਪਹੁੰਚਾਉਂਗਾ। ਮੈਂ ਸਿਰਫ ਦੋ ਸਾਲਾਂ ਦੇ ਕੰਮਾਂ ਤੇ, ਕੇਜਰੀਵਾਲ ਦੇ ਅੱਠ ਸਾਲ ਹੋ ਗਏ। ਦਸ ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ, ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਇਹ।
ਵੀਰੋ, ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ ਡੇਢ ਲੱਖ ਲਫ਼ਜ਼ ਹੈ, ਮੌਲਿਕ ਹੈ, ਜੋ ਆਰਗੈਨਿਕ ਹੈ। ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼। ਹਿੰਦੀ ਨੇ ਵੀ ਫਾਰਸੀ ਚੋਂ, ਸੰਸਕ੍ਰਿਤ ਚੋਂ, ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ। ਛੇ ਲੱਖ ਲਫ਼ਜ਼ ਹੈ, ਛੇ ਲੱਖ, ਛੇ ਲੱਖ ਵਰਡਸ, ਛੇ ਲੱਖ ਲਫ਼ਜ਼ ਹੈ ਹਿੰਦੀ ਚ। ਪਰ ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ। ਉਹ ਦਸ ਬਾਰਾਂ ਹੀ ਬੋਲਦਾ। ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ। ਉਹ ਬੋਲਦਾ ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ। ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਹੈ ਜੇ ਗੱਲਾਂ ਵੀ ਬੋਲ ਦਿਆ ਕਰ, ਨਹੀਂ ਬੋਲਿਆ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਗੱਲ ਸੁਣ ਲਓ, ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਬੀਜ ਬੀਜ ਦੋਗੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਇੱਥੇ ਕਦੇ ਨਫ਼ਰਤ ਦਾ, ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰੋ। ਉਹ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਸੁਨੇਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਕ੍ਰਿਸਮਸ ਡੇ, ਅਸੀਂ ਆਪਣੀਆਂ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਸਾਰੇ ਇਕੱਠੇ ਮਨਾਉਂਦੇ ਆ ਵੀਰੋ, ਇਕੱਠੇ ਮਨਾਉਂਦੇ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ। ਮੀਤ ਨੂੰ ਵੋਟਾਂ ਪਾਓਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ, ਆਹ ਗੱਲ ਕਹਿਣ ਆਇਆ। ਸੋ ਵੀਰੋ, ਮੇਰੇ ਮਲੇਰਕੋਟਲੇ ਤੋਂ ਮੈਂ ਕਾਲਜ ਤੋਂ ਬਹੁਤ, ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ, ਪ੍ਰੋਫੈਸਰ ਅਮਰ ਸਿੰਘ ਇੱਥੇ, ਅਮਰ ਸਿੰਘ ਅਮਰ ਪ੍ਰਿੰਸੀਪਲ ਸੀ, ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਤਾਂ ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ, ਤਿੱਗਣਾ ਚੌਗਣਾ। ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ, ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ।
ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਛਤਰੀ ਲਾ ਲਈ ਉਹਨੇ ਉਹਦੀ ਜੋਤੇ ਜੀਪ ਜੀ ਤੇ, ਉਹ ਟੈਂਪਰੇਚਰ ਪੁੱਛਦੇ, "How much is the temperature?" "Sir, it's forty degree Celsius." "Oh my God, it's too hot." ਜੇ ਤੀਹ ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ ਇਹ। ਉਹ ਵੀਰੋ, ਆਪਣੇ ਆਪਣੇ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ, ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ, ਇਹ ਕਿੱਥੇ ਰੀਸ ਕਰ ਲੈਣਗੇ ਆਪਣੀ? ਸੋ ਮੈਂ ਇਹੀ ਗੱਲ ਕਹਿਣ ਆਇਆ। ਹਾਂਜੀ, ਤਾਈਓ ਬਾਨਵੇਂ ਆਈਆਂ। ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਆ, ਤਾਈਓ ਬਾਨਵੇਂ ਆਈਆਂ ਨੇ। ਸੋ ਲੋਕ ਸਭ ਦੇਖਦੇ ਰਹਿੰਦੇ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕਦੇ ਇੱਧਰ ਕਦੇ ਇੱਧਰ, ਐ ਨਹੀਂ ਹੁੰਦਾ ਵੀਰੋ। ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ 'ਚ, ਪਤਾ ਹੀ ਨਹੀਂ ਲੱਗਦਾ, ਲਾਪਤਾ। ਹੁਣ ਨਹੀਂ, ਹੁਣ ਨਹੀਂ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਅਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ, ਉਹਦੇ ਨੂੰ ਦੋ ਲਾਈਨਾਂ 'ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ। ਕਹਿੰਦਾ, "सरहद पर तनाव है क्या? सरहद पर तनाव है क्या? पता करो कहीं पे चुनाव है क्या?" ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ ਵੀਰੋ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਕੇਜਰੀਵਾਲ ਨੂੰ ਅੰਦਰ ਕਰਕੇ ਸਮਝਦੇ ਆ ਅਸੀਂ ਪਾਰਟੀ ਖਤਮ ਕਰ ਦਾਂਗੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਹੈ। ਕਿੰਨੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ। हम काम की राजनीति करते हैं, नाम की राजनीति नहीं करते।
ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ।
हम वो पत्ते नहीं, हम
ਮੁਹੰਮਦ ਜਮੀਲੁਰ ਰਹਿਮਾਨ ਜੀ।
हम वो पत्ते नहीं जो शाख से टूट कर गिर जाएंगे। हम वो पत्ते नहीं जो शाख से टूट कर गिर जाएंगे, आंधियों को कह दो अपनी औकात में रहे। ਸੋ ਵੀਰੋ, ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ, ਮੰਤਰੀ ਕਿਉਂ ਬਣ ਗਏ, ਐਮਐਲਏ, ਆਮ ਘਰਾਂ ਦੇ ਧੀਆਂ ਪੁੱਤ, ਆਹੀ ਦੁੱਖ ਹੈ ਇਹਨਾਂ ਨੂੰ। ਸੋ ਵੀਰੋ, ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ, ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ, ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ, ਫਿਰ ਜਲੰਧਰ, ਪਠਾਨਕੋਟ, ਦੀਨਾਨਗਰ, ਜਿੱਥੇ ਕਹਿਣਗੇ ਮੈਂ ਜਾਊਂ। ਇਹ ਆਪਣੀ ਮਿਹਨਤ 'ਚ ਰੀਸ ਨਹੀਂ ਕਰ ਸਕਦੇ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ। ਕੈਪਟਨ ਦਾ ਤਾਂ ਚਲੋ ਛੱਡੋ ਪਰੇ, ਉਹ ਤਾਂ ਚਲੋ ਵਿਚਾਰਾ ਨਿਬੜ ਗਿਆ ਕੰਮ ਤਾਂ। ਸੋ ਸਾਰਾ ਯਾਦ ਹੈ ਤੁਹਾਨੂੰ, ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ। ਹਾਂ, ਤੁਹਾਡੇ ਜਿਹੜੀ ਭੜਾਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦਿੰਦਾ ਨਾ ਹਰੇਕ ਪ੍ਰੋਗਰਾਮ ਤੇ, ਚੀਕਾਂ ਮਾਰ ਲਓ ਚਾਹੇ ਨਾਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਆਪਣੇ ਅੰਦਰ ਪਈ ਹੈ, ਐਵੇਂ ਪਾਥਰੀ ਨਾ ਹੋ ਜੇ ਕਿਤੇ, ਅੱਜ ਨਿਬੇੜ ਹੀ ਲਓ। ਲੈ ਮਾਈਕ, ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ, ਦੇਖਦੇ ਹਾਂ ਇੱਧਰਲਾ ਪਾਸਾ ਜਿੱਤਦਾ ਜਾਂ ਇੱਧਰਲਾ ਪਾਸਾ। ਬਰਾਬਰ ਰਹੇ ਵੀ ਬਰਾਬਰ। ਆਪਾਂ ਆਪਣਿਆਂ ਤੋਂ ਨਹੀਂ ਜਿੱਤਣਾ, ਆਪਾਂ ਵਿਰੋਧੀਆਂ ਤੋਂ ਜਿੱਤਣਾ ਹੈ, ਇਹ ਤਾਂ ਸਾਰੇ ਆਪਣੇ ਹੈ। ਸੋ ਵੀਰੋ, ਦੋ ਨਾਰੇ ਲਾ ਕੇ ਮੇਰਾ ਹੌਸਲਾ ਬਾਜੂ ਕਿ ਮੈਂ ਮਲੇਰਕੋਟਲੇ ਜਾ ਕੇ ਆਇਆ, ਤੇ ਮਲੇਰਕੋਟਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ ਚੌਦਾਂ ਸੀ ਸਤਾਰਾਂ ਸੀ, ਬਸ ਮਲੇਰਕੋਟਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕ ਕਦੋਂ ਆਊਗੀ ਤੇ ਬਟਨ ਕਦੋਂ ਦੱਬਾਂਗੇ। ਜੋ ਝਾੜੂ ਵਾਲਾ ਬਟਨ ਦੱਬੋਗੇ ਉਹਦੇ ਚੋਂ ਇੱਕ ਆਵਾਜ਼ ਹੀ ਆਊਗੀ ਟੀ, ਉਹ ਮਸ਼ੀਨ ਦੀਆਂ ਚੀਕਾਂ ਨਹੀਂ, ਉਹ ਅਕਾਲੀਆਂ ਕਾਂਗਰਸੀਆਂ ਤੇ ਭਾਜਪਾ ਵਾਲਿਆਂ ਨੇ ਚੀਕਾਂ ਹੋਣੀਆਂ। ਉਹ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ, ਥੋੜਾ ਜਿਹਾ ਹੋਰ ਉੱਚੀ ਕਰ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਮੈਂ ਕਹੂੰਗਾ ਤੁਹਾਡੇ ਉਮੀਦਵਾਰ ਨੌਜਵਾਨ ਗੁਰਮੀਤ ਸਿੰਘ ਮੀਤ ਹੇਅਰ, ਉਹ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ, ਧੰਨਵਾਦ ਵੀ।